ਭੈਣ ਪੜ੍ਹੀ ਲਿਖੀ ਆ, ਪੈਟਰੋਲ ਪੰਪ ਤੇ Bharat petroleum ਦੇ petrol pump ਰਾਜਪੁਰੇ ਜੌਬ ਕਰਦੇ ਸੀ।
High court high court Punjab and Haryana High Court
ਪੰਜ ਛੇ ਸਾਲਾਂ ਤੋਂ ਇਹ ਭੈਣ ਉੱਥੇ ਐਜ ਏ ਸੇਲਜ਼ ਗਰਲ ਕੰਮ ਕਰਦੇ ਸੀ, ਪੈਟਰੋਲ ਪਾਉਂਦੇ ਸੀ। ਆਪਣੇ ਪਾਪਾ ਦੇ ਨਾਲ ਰਹਿੰਦੇ ਸੀ। ਮੰਮੀ ਦੀ ਡੈਥ ਬਹੁਤ ਟਾਈਮ ਪਹਿਲਾਂ ਹੋ ਗਈ ਸੀ। ਬ੍ਰਦਰ ਅਲੱਗ ਰਹਿੰਦਾ, ਬ੍ਰਦਰ ਵੀ ਰੱਬ ਦਾ ਬੰਦਾ ਹੀ ਹੈ, ਸਿੱਧਾ ਬੰਦਾ ਭਗਤ ਹਨ। ਤੇ ਹੁਣ ਅਠਾਈ ਮਈ ਨੂੰ ਪਾਪਾ ਦੀ ਵੀ ਡੈਥ ਹੋ ਗਈ। ਅੱਜ ਸੱਤ ਜੂਨ ਹੈ ਜੀ, ਤੇ ਮਤਲਬ ਤਿੰਨ ਦਿਨ ਉਹ ਤੇ ਸੱਤ ਅੱਠ ਨੌ ਕੁ ਦਿਨ ਹੋ ਗਏ ਆ। ਪਾਪਾ ਦੀ ਡੈਥ ਤੋਂ ਬਾਅਦ ਇਹ ਭੈਣ ਇੱਕਦਮ ਜਿਵੇਂ ਇਹਨਾਂ ਨੂੰ ਕੋਈ ਸ਼ੌਕ ਲੱਗਿਆ ਹੁੰਦਾ, ਅਪਸੈਟ ਹੋ ਗਏ। ਉਸ ਤੋਂ ਬਾਅਦ ਇੰਨੀਆਂ ਅਪਸੈਟ ਗੱਲਾਂ ਕਰਨ ਲੱਗ ਗਏ, ਕੋਠੇ ਤੋਂ ਛਾਲ ਮਾਰਤੀ।
ਨਹੀਂ, ਕੋਠੇ ਤੋਂ ਛਾਲ ਨਹੀਂ ਮਾਰਦੀ ਸੀ।
ਹਾਂ ਭੈਣੇ।
ਐਕਚੁਅਲੀ क्या है ਕਿ ਪੇਨ ਬਹੁਤ ਜ਼ਿਆਦਾ ਹੋ ਗਈ ਸੀ ਨਾ, ਹਾਰਟ ਪੇਸ਼ੈਂਟ ਹਾਰਟ ਪੇਸ਼ੈਂਟ ਮੈਂ ਐਡਮਿਟ।
ਓਕੇ, ਕਿਉਂ, ਕਿਹਨੂੰ ਪੇਨ ਹੋਈ? ਤੁਹਾਨੂੰ?
ਮੈਨੂੰ ਪੇਨ ਹੋਈ ਨਾ, ਹਾਰਟ ਪੇਸ਼ੈਂਟ, heart heart patient.
ਕਾਹਦੇ ਤੇ? ਹਾਰਟ ਤੇ? ਆ ਦੇਖੋ ਭੈਣ ਦੀ ਆ ਬਾਂਹ ਟੁੱਟ ਗਈ ਹੈ ਜੀ, ਬੱਤੀ ਵਾਲਿਆਂ ਨੇ ਇਹਦੇ ਤੇ ਪਲਾਸਟਰ ਲਾਤਾ। ਆ ਤੁਸੀਂ ਦੇਖੋ, ਆ ਸਾਰੀ ਪਲਾਸਟਰ ਵੀ ਇਹਨੇ ਪੱਟਤੀ ਆ ਹਨਾ, ਕਿਉਂਕਿ ਇੱਥੇ ਤੱਕ ਪਲਾਸਟਰ ਲੱਗਿਆ ਸੀ, ਇਹਨੇ ਖੋਲਤਾ ਸਾਰਾ ਪਲਾਸਟਰ ਵੀ। ਕੱਲ ਸਵੇਰੇ ਵੀਡੀਓ ਆਈ ਵੀ ਇਦਾਂ ਕਰਕੇ ਇੱਕ ਭੈਣ ਆਸ ਕੰਡੀਸ਼ਨ ਦੇ ਵਿੱਚ ਆ, ਵੀ ਤੁਸੀਂ ਇਹਦੀ ਮਦਦ ਕਰੋ। ਫਿਰ ਅਸੀਂ ਆਪਣੇ ਸੇਵਾਦਾਰ ਨੂੰ ਭੇਜਿਆ, ਵਲੰਟੀਅਰ ਵੀਰ ਨੂੰ, ਲਖਵਿੰਦਰ ਸਿੰਘ ਵੀਰਾ।
ਲਖਵਿੰਦਰ ਸਿੰਘ ਜੀ।
ਫਿਰ ਉੱਥੇ ਗਿਆ। ਫਿਰ ਅੱਜ ਉਹਨੇ ਲਖਵਿੰਦਰ ਸਿੰਘ ਨੇ ਕੀ ਦੱਸਿਆ ਆਪਾਂ ਨੂੰ?
ਭਾਜੀ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਵੀ ਜਿਹੜੀ ਵੀ ਉਹਨਾਂ ਨੇ ਡਿਟੇਲ ਦਿੱਤੀ ਉਹ ਪ੍ਰੋਪਰ ਹੈ। ਮਾ ਭੈਣ ਦੇ ਹਾਲਾਤ ਜ਼ਿਆਦਾ ਮਾੜੇ ਨੇ, ਉਹ ਹਸਪੀਟਲ ਵੀ ਟਿਕ ਨਹੀਂ ਰਹੀ ਹੈ।
ਓਕੇ,
ਟਰੀਟਮੈਂਟ ਵਗੈਰਾ ਹੋਇਆ ਸੀ ਜਿਹੜਾ ਵੀ, ਉਹ ਪੱਟੀਆਂ ਵਗੈਰਾ ਲਾ ਦਿੰਦੀ ਹੈ ਵਗੈਰਾ, ਅਤੇ ਕੋਈ ਵੀ ਦਵਾਈ ਵਗੈਰਾ ਵੀ ਮੈਡੀਸਿਨ ਪ੍ਰੋਪਰਲੀ ਨਹੀਂ ਲੈ ਰਹੀ ਹੈ।
ਵੀਰ ਸਤਿ ਸ਼੍ਰੀ ਅਕਾਲ।
ਹਾਂਜੀ, ਤੁਸੀਂ ਅਹ, ਖੁਰਾਣਾ ਸਾਹਿਬ ਬੋਲਦੇ ਹੋ ਜੀ?
ਹਾਂਜੀ, ਰਾਜੇਸ਼ ਬੋਲ ਰਿਹਾ ਸੀ ਮੈਂ।
ਰਜੇਸ਼ ਜੀ, ਰਜੇਸ਼ ਜੀ, ਉਹ ਰੁਚੀ ਬੋਰਾ ਨੂੰ ਲੈ ਕੇ ਆਏ ਨੇ ਭੈਣ ਨੂੰ ਸਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਹਾ ਜੀ ਇਹਨਾਂ ਦੀ ਕੰਡੀਸ਼ਨ ਇਦਾਂ ਕਿਵੇਂ ਹੋਈ ਤੁਹਾਡੇ ਹਿਸਾਬ ਨਾਲ?
ਹਾਂਜੀ।
ਇਦਾਂ ਕੰਡੀਸ਼ਨ ਕੀ ਗੱਲ ਹੋ ਗਈ, ਕਾਹਤੋਂ ਕਿਵੇਂ ਹੋ ਗਈ ਜੀ?
ਕੰਡੀਸ਼ਨ ਇਹਨਾਂ ਨੇ ਜੀ ਛਾਲ ਮਾਰ ਲਈ ਸੀ ਛੱਤ ਤੋਂ।
Okay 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 okay.
ਪਹਿਲੇ ਮੈਂਟਲ ਥੋੜਾ ਜਿਹਾ, ਪਾਪਾ ਦੀ ਡੈਥ ਤੋਂ ਬਾਅਦ ਸਦਮਾ ਹੋਇਆ ਇਹਨਾਂ ਨੂੰ।
ਉਸ ਤੋਂ ਪਹਿਲਾਂ ਵੀ ਸੀਗੇ ਕਦੇ ਇਦਾਂ ਥੋੜੇ ਬਹੁਤੇ?
ਹਾਂਜੀ। ਹਾਂ, ਉਸ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੀ ਮੇਰੇ ਕੋਲ ਕੰਮ ਕਰਦੇ ਸੀ।
ਇਸ ਤੋਂ ਜੀ।
ਫਿਰ ਇਹਨਾਂ ਨੂੰ ਪਾਗਲਪਨ ਦਾ ਦੌਰਾ ਪਿਆ ਸੀ ਤੇ ਫਿਰ ਸੱਤ ਅੱਠ ਸਾਲ ਮੇਰੇ ਤੋਂ ਗਾਇਬ ਹੋ ਗਏ ਸੀ। ਸੱਤ ਅੱਠ ਸਾਲ ਮੇਰੇ ਕੋਲ ਨਹੀਂ ਆਏ।
ਓਕੇ
ਤੇ ਹੁਣ ਤਾਂ ਤੁਹਾਡੇ ਕੋਲ ਕੰਮ ਕਰਦੀ ਆ ਨਾ।
ਤਿੰਨ ਤਿੰਨ ਸਾਲ, ਪਿਛਲੇ ਤਿੰਨ ਸਾਲ ਤੋਂ ਮੇਰੇ ਕੋਲ ਕੰਮ ਕਰ ਰਹੇ ਹੈ।
ਓਕੇ, ਹੁਣ ਵਧੀਆ ਕੰਮ ਕਰਦੇ ਸੀਗੇ।
ਹਾਂ, ਤਿੰਨ।
ਹੁਣ ਤਿੰਨ ਸਾਲ ਤੋਂ ਵਧੀਆ ਕੰਮ ਕਰਦੇ ਸੀਗੇ ਜੀ?
ਹਾਂਜੀ।
ਹੁਣ ਤਿੰਨ ਸਾਲ ਤੋਂ ਠੀਕ ਕੰਮ ਕਰ ਰਹੇ ਸੀ, ਵਧੀਆ ਕੰਮ ਕਰ ਰਹੇ ਸੀ?
ਹਾਂਜੀ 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 ਸਰ, ਤਿੰਨ ਸਾਲ ਤੋਂ ਠੀਕ ਕਰ ਰਹੇ ਸੀ ਕੰਮ।
ਓਕੇ ਜੀ, ਓਕੇ, ਚਲੋ ਠੀਕ ਹੈ ਵੀਰ ਜੀ, ਸ਼ੁਕਰੀਆ ਜੀ, thank you.
Decline ਹੋ ਗਈ ਤੁਹਾਡੇ ਅਕਾਊਂਟ।
ਉਹ ਵੀ ਪੈਟਰੋਲ ਪੰਪ ਦੇ ਕੰਮ 'ਚ ਬਿਜ਼ੀ ਨੇ।
ਅੱਛਾ।
ਤੇ ਰੁਚੀ ਭੈਣੇ, ਤੁਸੀਂ ਹੁਣ ਸਾਡੀ ਭੈਣ ਹੋ, ਆਪਾਂ ਇੱਥੇ ਹਸਪੀਟਲ 'ਚ ਤੁਹਾਨੂੰ ਐਡਮਿਟ ਕਰਾਉਂਦੇ ਆ।
ਹਮ।
ਦੇਖੋ ਸਾਡੇ ਡਾਕਟਰ ਸਾਹਿਬ ਆ ਗਏ, ਨਰਸਿੰਗ ਸਟਾਫ ਆ ਗਿਆ।
ਕਿਉਂਕਿ ਐਡਮਿਟ ਜਦ ਤੱਕ ਉਹ ਕਹਿਣਗੇ ਨਹੀਂ, ਆਪਾਂ ਕਰ ਨਹੀਂ ਸਕਦੇ।
ਓਕੇ
ਅਗਲੇ ਜ਼ਿੰਮੇਵਾਰੀ ਭੇਜੀ ਹੈ, ਅਗਲੇ ਕੱਲੇ ਆਏ, ਅਗਲੇ ਹਾਇਸ ਕਰਨਗੇ ਤभी ਤਾਂ ਐਡਮਿਟ ਕਿਆ ਪਤਾ ਦਾ ਹੀ ਕਰਨਾ ਪਵੇ, ਕਿਉਂਕਿ ਕੱਚਾ ਪਲਸਤਰ ਲੱਗਿਆ ਹੋਇਆ, ਕਿਆ ਪਤਾ ਹੁਣ ਠੀਕ ਹੋ ਜਾਏ।
ਜੀ ਭੈਣੇ, ਬੈਠੋ। ਹਾਂ ਬੈਠੋ, ਪਹਿਲਾਂ ਬੈਠੋ। ਹਾਂ ਲੋੜ ਹੀ ਨਾ ਪਵੇ। ਹਾਂ ਤੁਸੀਂ ਬੀਪੀ ਬੀਪੀ ਚੈੱਕ ਕਰਵਾ ਲਓ।
ਅਭੀ ਬੀ ਬੂਪੀ ਚੈੱਕ ਕਰਾ ਲਓ।
ਵੈਸੇ ਅੱਜ ਦਾ ਸਮਾਜ ਹੀ ਇਸ ਤਰ੍ਹਾਂ ਕੰਮ ਕਰ ਰਿਹਾ, ਬੜੀ ਦੁੱਖ ਦੀ ਗੱਲ ਆ। ਚਲੋ ਇਹਨਾਂ ਦਾ ਭਰਾ ਤਾਂ ਜਿਹੋ ਜਿਹਾ ਵੀਰ ਹੈਗਾ ਸਿੱਧਾ, ਉਹ ਤਾਂ ਆਉਣ ਨੂੰ ਵੀ ਤਿਆਰ ਨਹੀਂ ਸੀ ਇੱਥੇ। ਬੜੀ ਮੁਸ਼ਕਿਲ ਨਾਲ ਉਹਨੂੰ ਸਮਝਾਇਆ ਵੀ ਚੱਲ ਤੂੰ ਇੱਕ ਵਾਰੀ ਆ ਜਾ, ਆ ਕੇ ਛੱਡ ਕੇ ਮੁੜ ਜੀ, ਹਨਾ। ਤੇ ਪਰ ਕੋਈ ਮਾਮੇ ਦਾ ਪੁੱਤ, ਮਾਸੀ ਦਾ ਪੁੱਤ, ਭੂਆ ਦਾ ਪੁੱਤ, ਕੋਈ ਧੀ ਹੋਊਗੀ ਮਾਸੀ ਦੀ, ਮਾਮੇ ਦੀ ਧੀ ਹੋਊ, ਚਾਚੇ ਦੀ, ਖੁਦ ਆਪ ਚਾਚੇ, ਚਾਚੀਆਂ, ਤਾਏ, ਭੂਆ, ਮਾਸੀਆਂ, ਮਾਮੇ, ਮਾਮੀਆਂ, ਮਤਲਬ ਇਹ ਸਾਰੇ ਰਿਸ਼ਤੇਦਾਰ ਕਿੱਥੇ ਚਲੇ ਜਾਂਦੇ ਨੇ ਜਦੋਂ ਐਸੀ ਕੋਈ ਵਕਤ ਦੀ ਮਾਰ ਪੈਂਦੀ।
ਹਾਂਜੀ, ਕੱਪੜੇ ਨਹੀਂ ਦੇਣੇ ਨਹੀਂ, ਇੱਥੇ ਰੱਖ।
ਵੀਰੇ ਤੁਹਾਡਾ ਨਾਂ ਸੋਨੂ ਆ? ਤੁਸੀਂ ਨਾਮ ਦੱਸਿਆ? ਤੁਸੀਂ ਕੀ ਨਾਮ ਦੱਸਿਆ ਆਪਣਾ?
ਹਾਂਜੀ, ਬੋਰਾ।
ਹਨੀਪੁਰਾ। ਹਨੀ, ਤੁਹਾਡੇ ਜਦੋਂ ਪਾਪਾ ਦੀ ਹੁਣ ਡੈਥ ਹੋਈ, ਤੁਹਾਡੇ ਮਾਮਾ ਜੀ ਨਹੀਂ ਆਏ?
ਨਹੀਂ, ਮਾਮਾ ਜੀ ਨਹੀਂ ਹੈਗੇ।
ਨਹੀਂ, ਮੇਰੇ ਅਹ, ਪਰਿਵਾਰ ਤੋਂ ਮਾਮਾ ਜੀ ਕੋਈ ਹੈ ਨਹੀਂ।
ਓਕੇ, ਚਾਚਾ ਜੀ,
ਚਾਚਾ ਜੀ ਪਹਿਲੇ ਡੈਥ ਹੋ ਗਈ ਸੀ।
ਤਾਇਆ ਜੀ,
ਉਹਨਾਂ ਦੀ ਵੀ ਹੋ ਗਈ।
ਤਾਇਆ ਜੀ ਵੀ ਨਹੀਂ,
ਠੀਕ ਆ, ਮਾਸੀ ਜੀ, ਮਾਸੜ ਜੀ
ਨਹੀਂ, ਕੋਈ ਨਹੀਂ।
ਮਾਸੀ ਮਾਸੜ ਤਾਂ ਆਏ ਨਹੀਂ,
ਆਏ ਨਹੀਂ?
ਨਹੀਂ, ਹੈ ਹੀ ਨਹੀਂ।
ਭੂਆ ਫੁੱਫੜ ਕਿੱਥੇ ਗਏ?
ਨਾ, ਕੋਈ ਨਹੀਂ।
ਕੋਈ ਨਹੀਂ ਰਹੇ ਨਾ, ਚਲੇ ਗਏ, ਡੈਥ ਹੋ ਗਈ ਸਾਰਾ ਦੀ
ਉਹ ਹੈ ਹੀ ਨਹੀਂ।
ਨਹੀਂ ਹੈ ਤਾਂ ਹੈਗੇ ਆ, ਆਉਂਦੇ ਨਹੀਂ ਗੇ।
ਨਹੀਂ, ਰਾਜਪੁਰੇ ਨਹੀਂ ਹੈਗੇ ਉਹ।
ਡੈਥ ਹੋ ਗਈ ਹੈ।
ਹਾਂ ਉਹ ਤਾਂ ਕਿਤੇ ਹੋਰ ਪਿੰਡ ਰਹਿੰਦੇ ਹੋਣੇ ਨਾ, ਹੈ ਤਾਂ ਹੈਗੇ ਆ ਨਾ।
ਉਹ ਹਾਂ, ਉਹ ਆਪਣਾ ਦੇਖੋ, ਕ- ਇੱਕ ਇੱਕ ਬ- ਇੱਕ ਬੁਆ ਦੀ ਜਗਾਧਰੀ ਸੀ, ਉਹ ਡੈਥ ਹੋ ਗਈ।
ਹੂੰ।
ਬਾਕੀ ਕਾਨਪੁਰ ਰਹਿੰਦੇ ਉਹ, ਮੈਂ ਕਦੇ ਗਿਆ ਨਹੀਂ ਕਾਨਪੁਰ ਉਸ ਤੋਂ ਬਾਅਦ।
ਉਹਨਾਂ ਉਹ ਵੀ ਨੀ ਹੁਣ ਆਪਣੇ ਬੇਟੇ, ਆਪਣੇ ਭਰਾ ਦੇ ਮਰੇ ਤੋਂ ਵੀ ਨਹੀਂ ਆਏ ਉਹ?
ਨਹੀਂ।
ਤੁਹਾਡੇ ਪਾਪਾ ਦੇ ਡੈਥ ਤੋਂ ਵੀ ਨਹੀਂ ਆਏ?
ਨਹੀਂ ਆਏ ਨਹੀਂ, ਨਹੀਂ, ਨਹੀਂ ਆਏ।
ਫੂਫਾ ਜੀ ਵੀ ਨਹੀਂ ਹੈ ਨਾ।
ਨਾ ਕੋਈ ਬਹਿਣ ਆਈ, ਕੋਈ ਨਹੀਂ ਆਏ।
ਓਕੇ।
ਮੈਂ ਹੀ ਸੰਸਕਾਰ ਕੀਤਾ ਸੀ।
ਤੇ ਮਾਮੇ ਵੀ ਨਹੀਂ ਆਏ?
ਨਾ ਜੀ।
ਮਾਮੀਆਂ ਵੀ ਨਹੀਂ, ਮਾਮੇ ਦੇ ਧੀਆਂ ਪੁੱਤ ਕੋਈ ਵੀ ਨਹੀਂ ਆਇਆ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਆਇਆ। ਮੈਂ ਇਕੱਲਾ ਹੀ ਸੰਸਕਾਰ ਕੀਤਾ।
ਤੇ ਚਾਚੇ ਤਾਏ ਵੀ ਕੋਈ ਨਹੀਂ ਆਏ?
ਨਹੀਂ, ਇਕੱਲਾ ਮੈਂ ਹੀ ਸੰਸਕਾਰ ਕੀਤਾ, ਮੈਂ ਮੈਂ ਹੀ ਸੀਗਾ।
ਤੁਸੀਂ ਕੀ ਕੰਮ ਕਰਦੇ ਹੋ ਵੀਰੇ?
ਸਰ, ਮੈਂ ਡੈਂਟਿਸਟ 'ਚ ਹੈਲਪਰ ਦਾ ਹੀ ਕੰਮ ਕਰਦਾ, ਮਾੜਾ ਮੋਟਾ ਸਫਾਈ ਸਫੂਈ ਦਾ ਬਸ। ਇਵੇਂ ਹੀ ਮੈਂ ਵੀ ਭਗਤ ਬੰਦਾ, ਬਸ ਮਾੜਾ ਮੋਟਾ।
ਤੁਹਾਡੀ ਮੈਰਿਜ ਹੋਈ ਹੋਈ ਹੈ?
ਨਹੀਂ।
ਇਕੱਲੇ ਹੀ ਰਹਿੰਦੇ ਤੁਸੀਂ?
ਕੱਲੇ।
ਕੋਈ ਨਹੀਂ। ਇਹ ਵੋਰਾ ਫੈਮਿਲੀ ਰਾਜਪੁਰੇ ਸ਼ਹਿਰ ਦੇ ਵਿੱਚ ਰਹਿੰਦੀ ਆ। ਕਿਹੜੇ ਮਹੱਲੇ 'ਚ ਤੁਹਾਡਾ ਘਰ ਹੁੰਦਾ ਜਦੋਂ ਤੁਸੀਂ ਮੰਮੀ ਪਾਪਾ ਸਾਰੇ ਰਹਿੰਦੇ ਸੀ, ਜਦੋਂ ਤੁਸੀਂ ਪੜ੍ਹਦੇ ਸੀ ਛੋਟੇ ਹੁੰਦੇ?
ਲਖਨਊ ਰਹਿੰਦੇ ਸੀਗੇ, ਡਾਲੀਗੰਜ ਆਰਾ ਮਸ਼ੀਨ,
ਓਕੇ,
ਅਮੀਨਾਬਾਦ।
ਅਮੀਨਾਬਾਦ।
ਹਾਂਜੀ।
ਤੇ ਫਿਰ ਇੱਥੇ ਪੰਜਾਬ ਕਦੋਂ ਆਏ?
ਪੰਜਾਬ ਦੋ ਕਾਫੀ ਸਾਲ ਹੋ ਗਏ। ਮੇਰੇ ਤਾਇਆ ਜੀ ਸਾਨੂੰ ਲੈ ਕੇ ਆਏ ਸੀਗੇ, ਫਿਰ ਉਹ ਉਹਨਾਂ ਦੀ ਡੈਥ ਹੋ ਗਈ, ਫਿਰ ਮੇਰੇ ਪਾਪਾ ਨੂੰ ਮੇਰੇ ਮੇ- ਮਤਲਬ ਮੇਰੇ ਤਾਇਆ ਜੀ ਨੇ ਮੇਰੇ ਪਾਪਾ ਨੂੰ ਮਤਲਬ ਬਹੁਤ ਸੇਵਾ ਕੀਤੀ, ਮੇਰੇ ਤਾਇਆ ਜੀ ਮੇਰੇ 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 ਪਾਪਾ ਦੀ। ਬਸ ਇੰਨਾ ਮੈਨੂੰ ਪਤਾ ਸੀਗਾ।
ਉਸ ਤੋਂ ਬਾਅਦ ਤੁਸੀਂ ਇਕੱਲੇ ਹੀ ਰਹਿੰਦੇ ਆ?
ਹਾਂਜੀ ਹਾਂਜੀ।
ਤੂੰ ਪਾਪਾ ਤੋਂ ਅਲੱਗ ਰਹਿੰਦਾ ਸੀਗਾ?
ਮੈਂ ਅਲੱਗ ਰਹਿੰਦਾ ਸੀ।
ਤੂੰ ਆਪਣਾ ਕੰਮ ਕਰਦਾ ਸੀ, ਉੱਥੇ ਹੀ ਸੁਣ ਰਹਿੰਦਾ ਸੀ।
ਹਾਂ ਹਾਂ।
ਇਹ ਤੇ ਸਿਸਟਰ ਤੇ ਪਾਪਾ ਅਲੱਗ ਰਹਿੰਦੇ ਸੀ?
ਅਲੱਗ ਰਹਿੰਦੇ, ਪੰਦਰਾਂ ਸਾਲ ਤੋਂ ਅਲੱਗ ਰਹਿੰਦੇ।
ਠੀਕ, ਪੰਦਰਾਂ ਸਾਲ ਤੋਂ ਅਲੱਗ ਰਹਿੰਦੇ।
ਜਦ ਪਾਪਾ ਨਾਲ ਰਹਿੰਦੇ ਸੀਗੇ ਤਾਂ ਬਹੁਤ ਠੀਕ ਸੀਗੇ, ਬਹੁਤ ਨੋਰਮਲ ਸੀਗੇ, ਬਹੁਤ ਨੋਰਮਲ।
ਹੂੰ ਹੂੰ। ਇਹਨਾਂ ਦਾ ਡਾਈਵੋਰਸ ਕੱਲ ਦਾ ਕੇਸ ਚੱਲਦਾ?
हाँ, Punjab and Haryana High Court.
ਹਾਂ, divorce.
I am Chief Justice Bharti.
married ਨੇ?
ਹਾਂ, ਮੇਰਾ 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 ਸੀਗਾ ਅਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਦਾ।
ਕੋਈ ਬੇਬੀ ਤਾਂ ਨਹੀਂ ਸੀ ਇਹਨਾਂ ਦੇ?
नहीं नहीं,
ਨਹੀਂ।
Okay.
I am Chief Justice Bharti.
ਕਿੱਥੇ ਵਿਆਹੇ ਸੀ?
ਡੇਰਾ ਬੱਸੀ।
ਡੇਰਾ ਬੱਸੀ ਵਿਆਹੇ ਸੀ।
हाँ जी, मेरी मेरी रिक्वायरिंग गिरी है। I am Chief Justice Bharti, okay, Ruchi Vora, standing Ekta Kapoor two thousand seventeen eighteen October. I am writer song जीने भी दे दुनिया, ठीक है।
ਹੂੰ।
एंड हाँ, Punjab Haryana High Court Ekta Kapoor notice notice मैंने फाइल की हुई है। एक्चुअली फाइनल डिसीजन भी आने वाला है। एक्चुअली अब बस मेरा डिसीजन फाइनल ही होने वाला है। एकता कपूर कल आई थी राजपुरा में, ठीक है, और बाकी हमारी बात वगैरह चल रही है। एकता कपूर ने कहा, कहते कोई बात नहीं, आपके व्यूअर्स होंगे तो व्यूअर्स के हिसाब से, विकीपीडिया अकाउंट के हिसाब से आपको हम जो भी आपके शेयर्स बनते हैं वो आपको दे देंगे, क्योंकि आपका शेयर्स राइट है, विकीपीडिया अकाउंट्स में आपका है।
ਠੀਕ ਹੈ ਭੈਣੇ, ਠੀਕ ਹੈ ਭੈਣੇ, ਠੀਕ ਹੈ, ਓਕੇ ਭੈਣੇ, thank you, thank you.
ओके, ठीक है।
ਤੇ ਇਸ ਤਰ੍ਹਾਂ ਜਦੋਂ ਅਸੀਂ ਸਮਾਜ ਦੇ ਵਿੱਚ ਕਿਸੇ ਨੂੰ ਇਕੱਲਾ ਛੱਡ ਦਿੰਦੇ ਹਾਂ ਨਾ, ਫਿਰ ਆਹ ਹਾਲਾਤ ਬਣ ਜਾਂਦੇ ਆ। ਜਦੋਂ ਕਿਸੇ ਦੇ ਘਰ 'ਚ ਮੌਤ ਹੁੰਦੀ ਹੈ ਨਾ, ਤਾਂ ਸਾਰੇ ਆਸੇ-ਪਾਸੇ ਦੇ ਕੁਨਬੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਮਾਮੇ, ਭੂਆ, ਮਾਸੀਆਂ, ਚਾਚੇ, ਤਾਏ, ਪਿੰਡ ਦੇ ਲੋਕ ਉਸ ਪਰਿਵਾਰ ਦੇ ਮੈਂ ਮੇਨ ਮੈਂਬਰਾਂ ਨੂੰ, ਧੀਆਂ ਪੁੱਤਾਂ ਨੂੰ, ਮਾਂ ਪਿਓ ਨੂੰ, ਵਾਈਫ ਨੂੰ, ਭੈਣਾਂ ਭਰਾਵਾਂ ਨੂੰ ਸਪੋਰਟ ਕਰਦੇ ਨੇ। ਬਾਰ-ਬਾਰ ਇਮੋਸ਼ਨਲ ਗੱਲਾਂ ਇਮੋਸ਼ਨਲ ਗੱਲਾਂ ਕਰਕੇ ਉਹਦੇ ਬਾਰੇ ਗੱਲ ਪੁੱਛ ਕੇ ਜਿਹੜੇ ਬੰਦੇ ਦੀ ਮੌਤ ਹੋਈ ਹੁੰਦੀ ਆ ਉਹਨੂੰ ਰਵਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਤਾਂ ਜੋ ਉਹ ਰੋ ਸਕੇ ਤੇ ਉਹ ਆਪਦਾ ਮਨ ਹੌਲਾ ਕਰ ਲਵੇ। ਜੇ ਕੋਈ ਮੈਂਬਰ ਰੋਂਦਾ ਨਹੀਂ ਨਾ ਆਪਦੇ ਘਰ 'ਚ ਡੈਥ ਹੋਈ ਤੇ ਤੇ ਲੋਕ ਉਹਨੂੰ ਕਹਿੰਦੇ ਆ ਵੀ ਤੂੰ ਰੋ ਲਾ, ਤੂੰ ਆਪਣਾ ਮਨ ਹੌਲਾ ਕਰ ਲਾ, ਵੀ ਜੇ ਤੂੰ ਨਾ ਰੋਇਆ ਜਾਂ ਨਾ ਰੋਈ ਤਾਂ ਫਿਰ ਤੇਰੇ ਅੰਦਰ ਗੁਬਾਰ ਨਹੀਂ ਨਿਕਲਣਾ, ਵੀ ਫਿਰ ਉਹ ਤੇਰੇ ਡਿਪਰੈਸ਼ਨ ਦਾ, ਟੈਨਸ਼ਨ ਦਾ ਕਾਰਨ ਬਣ ਜਾਂਦੀਆਂ ਉਹ ਚੀਜ਼ਾਂ। ਤਾਂ ਉਹਨੂੰ ਰਵਾਇਆ ਜਾਂਦਾ ਸੀ ਉੱਦਾਂ ਦੀਆਂ ਗੱਲਾਂ ਕਰ ਕਰਕੇ, ਕਹਿ ਕਹਿ ਕੇ, ਪੁਰਾਣੀਆਂ ਪਿਆਰ ਦੀਆਂ ਗੱਲਾਂ ਯਾਦ ਕਰਾ ਕਰਾ ਕੇ ਵੀ ਤੇਰਾ ਤਾਂ ਡੈਡੀ ਕਿੰਨਾ ਪਿਆਰ ਕਰਦੇ ਸੀ ਤੈਨੂੰ, ਕਿੰਨੇ ਚੰਗੇ ਸੀ ਉਹ, ਤੇਰੇ ਬਰਥਡੇ ਤੇ ਤੁਹਾਨੂੰ ਐਂ ਲੈ ਕੇ ਗਏ ਸੀ। ਪਰ ਇਹਨਾਂ ਨੂੰ ਕਹਿਣ ਵਾਲਾ ਹੀ ਨਹੀਂ ਆਇਆ ਕੋਈ। ਇਹਨਾਂ ਦੋਨੇ ਭੈਣ ਭਰਾਵਾਂ ਨੂੰ ਇਹਨਾਂ ਦੇ ਪਾਪਾ ਦੀ ਜਦੋਂ ਡੈਥ ਹੋਈ, ਬਾਪ ਬੇਟੀ ਇਕੱਠੇ ਰਹਿ ਰਹੇ ਆ ਇੰਨੇ ਸਾਲਾਂ ਤੋਂ, ਇੱਕ ਦੂਜੇ ਦਾ ਸਹਾਰਾ ਨੇ। ਤੇ ਜਦੋਂ ਪਾਪਾ ਦੀ ਡੈਥ ਹੋਈ, ਕੋਈ ਰਿਸ਼ਤੇਦਾਰ ਕਹਿਣ ਹੀ ਨਹੀਂ ਆਇਆ ਵੀ ਤੁਹਾਡੇ ਪਾਪਾ ਬਹੁਤ ਚੰਗੇ ਸੀ। ਇਹਨਾਂ ਨੂੰ ਕੋਈ ਰਵਾਉਣ ਹੀ ਨਹੀਂ ਆਇਆ, ਤਾਂ ਉਹ ਗੁਬਾਰ ਅੰਦਰ ਇਕੱਠਾ ਹੁੰਦਾ ਹੁੰਦਾ ਬਲਾਸਟ ਕਰ ਗਿਆ। ਆਪਣੇ ਪਾਪਾ ਦੀ ਡੈਥ ਤੋਂ ਕੁਛ ਦਿਨਾਂ ਬਾਅਦ ਹੀ ਇਹ ਭੈਣ ਮੈਂਟਲੀ ਅਪਸੈਟ ਹੋ ਗਈ। ਆਪਣੇ ਘਰ ਦੀ ਛੱਤ ਤੋਂ ਦੂਜੀ ਮੰਜ਼ਿਲ ਤੋਂ ਛਾਲ ਲਗਾਤੀ, ਬਾਂਹ ਟੁੱਟ ਗਈ, ਮੂੰਹ ਤੁਸੀਂ ਦੇਖੋ ਨੀਲਾ ਹੋਇਆ ਪਿਆ, ਢੂਈ ਤੇ ਲੱਤਾਂ ਤੇ ਕਿੰਨੇ ਨੀਲ ਪਏ ਹੋਏ ਆ। ਉਸ ਤੋਂ ਬਾਅਦ ਇਹ ਅਪਸੈਟ ਹੋਈ ਭੈਣ ਸੜਕਾਂ ਤੇ ਤੁਰੀ ਫਿਰਦੀ ਹੈ ਰਾਜਪੁਰੇ ਸ਼ਹਿਰ ਦੀਆਂ ਤੇ। ਹਜੇ ਬਾਪ ਨੂੰ ਦੀ ਡੈਥ ਹੋਈ ਨੂੰ ਸੱਤ ਅੱਠ ਦਿਨ ਹੀ ਹੋਏ ਆ, ਹਜੇ ਉਹ ਭੋਗ ਪਾਤਾ ਉਹਨਾਂ ਦਾ, ਪਾਪਾ ਦਾ ਭੋਗ ਪਾਉਣਾ ਹਜੇ,
हाँ जी, ਪਾਣਾ ਹੈ। हाँ जी, हाँ जी।
ਹਾਂਜੀ।
ਹਜੇ ਪਾਪਾ ਦਾ ਭੋਗ ਵੀ ਪਾਉਣਾ, ਹਜੇ ਭੋਗ ਵੀ ਨਹੀਂ ਪਿਆ ਉਹਨਾਂ ਦਾ। ਜਿਵੇਂ ਉਹ ਕਰ ਦਿੰਦੇ ਨਾ ਵੀ ਦਸਵਾਂ ਜਾਂ ਜਿੱਦਾਂ ਹੁੰਦਾ ਜੋ ਵੀ ਮੰਦਰ ਮੰਦਰ 'ਚ ਕਰਦੇ ਹੋ ਤੁਸੀਂ ਭੋਗ ਪਾਉਂਦੇ ਪਾਪਾ ਦਾ ਗੁਰਦੁਆਰੇ?
हाँ जी, गुरुद्वारे गुरुद्वारे हाँ जी, ਗੁਰਦੁਆਰੇ
ਕਿਆ
ਪਾਪਾ ਕੇ ਭੋਗ, ਪਾਪਾ ਕਾ
ਗੁਰਦੁਆਰੇ ਕਰਦੇ, ਗੁਰਦੁਆਰੇ
ਸੰਸਕਾਰ ਸੰਸਕਾਰ ਤੇ ਕਰਤਾ ਜੀ।
ਪਾਪਾ ਦਾ ਭੋਗ ਭੋਗ
ਭੋਗ ਤੇ ਜੀ ਹਾਲੇ ਮੈਂ ਜ਼ਿਆਦਾ ਤਾਂ ਮੇਰੀ ਗੁੰਜਾਇਸ਼ ਨਹੀਂ ਹੈਗੀ, ਲੇਕਿਨ ਮੈਂ ਸੋਚਿਆ ਹੋਇਆ ਕਿ ਮੈਂ ਗੁਰਦੁਆਰੇ 'ਤੇ ਜੋ ਵੀ ਹੋਏਗਾ, ਜੋ ਉਹਨਾਂ ਨੂੰ ਪੰਜ।
ਗੁਰਦੁਆਰੇ।
ਯਾਨੀ ਕਿ ਗੁਰਦੁਆਰੇ ਮੰਮੀ ਦਾ ਵੀ ਗੁਰਦੁਆਰੇ ਕੀਤਾ ਸੀ ਨਾ।
ਹਾਂਜੀ ਹਾਂਜੀ।
हाँ जी, ਅਸੀਂ ਗੁਰਦੁਆਰੇ।
ਵੀਰਾ ਤਾਂ ਜਮਾਂ ਹੀ ਸਿੱਧਾ ਰੱਬ ਦਾ ਭਗਤ ਹੀ ਆ, ਯਾਨੀ ਕਿ ਬਾਪੂ ਦੇ ਭੋਗ ਪਾਉਣ ਵਾਸਤੇ ਵੀ ਕੋਈ ਅੱਗੇ ਨਹੀਂ ਆਇਆ ਕਹਿਣ ਵਾਸਤੇ। ਪਤਾ ਹੀ ਹੋਣਾ ਮਾਮੇ ਭੂਆ ਨੂੰ, ਮਾਸੀਆਂ ਦੇ ਧੀਆਂ ਪੁੱਤਾਂ ਨੂੰ ਵੀ ਸਾਡਾ ਭਾਣਜਾ ਜਾਂ ਸਾਡਾ ਭਤੀਜਾ ਕਿੱਦਾਂ ਵਾ ਜਾਂ ਭਤੀਜੀ ਦੀ ਕੀ ਹਾਲਤ ਆ। ਉਹਨਾਂ ਨੇ ਇਸ ਦੁੱਖ ਦੀ ਘੜੀ 'ਚ ਅੱਗੇ ਆਉਣਾ ਹੁੰਦਾ। ਆਹੀ ਇੱਕ ਕਮੀ ਆਈ ਹੈ ਸਾਡੀ ਸੁਸਾਇਟੀ 'ਚ। ਲੋਕ ਲਵਾਰਸ ਕਿਤੋਂ ਪੈਦਾ ਨਹੀਂ ਹੋ ਰਹੇ, ਲੋਕ ਲੋੜਵੰਦ ਕਿਤੋਂ ਅਸਮਾਨ ਤੋਂ ਨਹੀਂ ਡਿੱਗ ਰਹੇ, ਸਮਾਜ ਦੇ ਵਿੱਚੋਂ ਹੀ, ਸਾਡੀ ਸੁਸਾਇਟੀ 'ਚੋਂ ਹੀ ਨੇ। ਇਹੀ ਜੇ ਇਹ ਭੈਣ ਵਧੀਆ ਜੌਬ ਕਰਦੀ ਸੀ ਤੇ ਇਹਨਾਂ ਦੇ ਘਰੇ ਕੋਈ ਵਧੀਆ ਪ੍ਰੋਗਰਾਮ ਰੱਖਿਆ ਹੁੰਦਾ ਤਾਂ ਡੀਜੇ ਤੇ ਨੱਚਣ ਵਾਲੇ ਸਾਰੇ ਰਿਸ਼ਤੇਦਾਰ ਹੋਣੇ ਸੀ। ਅਸੀਂ ਅਕਸਰ ਗੱਲ ਕਰਦੇ ਹਾਂ, ਖੁਸ਼ੀਆਂ ਦੇ ਵਿੱਚ ਬਹੁਤ ਰਿਸ਼ਤੇਦਾਰ ਮੂਹਰੇ ਹੋ ਕੇ ਨੱਚਦੇ ਆ, ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਕੋਈ ਇਹ ਵੀ ਕਹਿਣ ਵਾਲਾ ਹੈ ਨਹੀਂਗਾ ਵੀ ਤੁਹਾਡੇ ਪਾਪਾ ਦੀ ਮੌਤ ਹੋਈ ਨੂੰ ਅੱਠ ਨੌ ਦਿਨ ਹੋ ਗਿਆ, ਹਜੇ ਤੱਕ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਦਾ ਪ੍ਰਕਾਸ਼ ਹੀ ਨਹੀਂ ਕਰਾਇਆ, ਹਜੇ ਤੱਕ ਤੁਸੀਂ ਭੋਗ ਪਾਉਣ ਦੀ ਕੋਈ ਤਰੀਕ ਹੀ ਨਹੀਂ ਰੱਖੀ, ਕੋਈ ਕਹਿਣ ਵਾਲਾ ਹੀ ਹੈ ਨਹੀਂ। ਇਹ ਗਿਰਾਵਟ ਆਈ ਹੈ ਸਾਡੇ 'ਚ। ਅੱਜ ਹੁਣ ਸਾਡੀ ਇਹ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਬਣਨ ਜਾ ਰਹੀ। ਅਸੀਂ ਇਹਨੂੰ ਹੁਣ ਹਸਪੀਟਲ ਐਡਮਿਟ ਕਰਨ ਲੱਗੇ ਹਾਂ ਜੀ, ਕਿਉਂਕਿ ਇਹਦੀ ਬਾਂਹ ਵਿਚਾਰੀ ਦੀ ਖਣੀ ਇੱਕ ਥਾਂ ਤੋਂ ਜਾਂ ਦੋ ਥਾਵਾਂ ਤੋਂ ਟੁੱਟੀ ਹੋਈ ਆ ਤੇ ਇਹਦੇ ਐਕਸਰੇ ਕੀਤੇ ਜਾਣਗੇ ਤੇ ਸੋਝੀ ਵੀ ਹੈ ਨਹੀਂ ਕੋਈ ਖਾਸ ਵਾਲੀ।
ਐਡਮਿਟ ਨਾ ਕਰੋ ਅਜੇ, ਪਤਾ ਕੀ ਹੈ?
ਬਸ ਅਰਦਾਸ ਕਰਿਓ ਸਾਡੀ ਭੈਣ ਠੀਕ ਹੋਵੇ, ਤੰਦਰੁਸਤ ਹੋਵੇ। ਵੀਰ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਸਭ ਤੋਂ ਵੱਡੀ ਗੱਲ ਆ, ਅਰਦਾਸ ਕਰਿਓ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਪ੍ਰਮਾਤਮਾ ਸਮੱਤ ਬਖਸ਼ਣ ਵੀ ਉਹ ਆਪਣਿਆਂ ਦੇ ਨਾਲ ਤਾਂ ਖੜਨ ਆ ਕੇ, ਤੇ ਜਾਂ ਫਿਰ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਬਲ ਬੁੱਧੀ ਬਖਸ਼ਣ ਵੀ ਅਸੀਂ ਆਪਣੀ ਭੈਣ ਦੇ ਨਾਲ ਭਰਾ ਬਣ ਕੇ ਖੜ ਸਕੀਏ।
ਹਾਂਜੀ, ਇੱਕ ਮਿੰਟ ਮੇਰੀ ਗੱਲ ਸੁਣ ਲਓ। ਹਾਂਜੀ, ਇੱਕ ਮਿੰਟ ਮੇਰੀ ਗੱਲ ਸੁਣ ਲਓ, ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ ਲਓ।
ਹਾਂਜੀ ਭੈਣੇ।
ਅੱਜ ਨਾ ਟ੍ਰੀਟਮੈਂਟ ਨਾ ਕਰਾਓ, ਅੱਜ ਰੁਕ ਜਾਓ।
ਠੀਕ ਹੈ ਭੈਣੇ।
ਪਤਾ ਕਿ ਅੱਜ ਹੋ ਸਕਦਾ ਹੈ ਕਿ ਪੇਨ ਪੂਨ ਕੇ लिए ਖਾਓ ਥੋੜੀ ਜਿਹੀ ਹਾਰਡ, ਮਤਲਬ ਹਾਰਡ ਬਹੁਤ ਹੋਤਾ ਹੈ, ਬਹੁਤ ਜ਼ਿਆਦਾ ਹੈ ਨਾ।
ਠੀਕ
ਅੱਜ ਮੈਂ ਰਹਿਣ ਦਿਓ, ਅੱਜ ਦਾ ਦਿਨ ਬਸ ਕਿਸੇ ਦਾ ਮੈਨੂੰ ਸਾਰ ਲਓ, ਫਿਰ ਸਵੇਰੇ ਦੇਖ ਸਵੇਰੇ।
ਠੀਕ ਹੈ ਭੈਣੇ, ਠੀਕ ਹੈ, ਠੀਕ ਹੈ, ਠੀਕ ਹੈ ਭੈਣੇ, ਐ ਰਹਿਣ ਦਿੰਦੇ ਅੱਜ ਦਾ ਦਿਨ, ਇਦਾਂ ਹੀ ਪਾ ਦਿੰਦੇ ਤੈਨੂੰ, ਅੱਜ ਦਾ ਦਿਨ ਰਹਿਣ ਦਿੰਦੇ, ਠੀਕ ਆ?
ਹਾਂਜੀ ਹਾਂਜੀ ਅੱਜ ਦਾ ਦਿਨ ਬਸ ਰਹਿਣ ਦਿਓ, ਅੱਜ ਦਾ ਦਿਨ ਥੋੜ੍ਹਾ ਰੈਸਟ ਵੀ ਕਰ ਲੈਣਾ।
ਠੀਕ ਹੈ ਭੈਣੇ, ਠੀਕ ਹੈ ਭੈਣੇ, ਠੀਕ ਠੀਕ।
ਹਾਂਜੀ, ਕੋਈ ਨਹੀਂ।